ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਦੇ ਲਈ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ। ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ ਡਾਕਟਰ ਸਨੀ ਆਹਲੂਵਾਲੀਆ ਜੀ ਔਰ ਨੀਲ ਗਰਗ ਜੀ, ਇਹ ਸਾਥੀ ਮੇਰੇ ਮੌਜੂਦ ਨੇ। ਸਾਥੀਓ, ਤੁਹਾਨੂੰ ਜਿਸ ਤਰ੍ਹਾਂ ਨਾਲ ਜਾਣਕਾਰੀ ਹੈ ਕਿ ਇੱਕ ਦੇਸ਼ ਦੇ ਗੱਦਾਰ, ਸਿਰੇ ਦੇ ਕਾਇਰ ਔਰ ਭਗੌੜੇ ਵਿਅਕਤੀ ਗੁਰਪਤਵੰਤ ਸਿੰਘ ਪੰਨੂ ਨੇ ਕੱਲ੍ਹ ਦੇਸ਼ ਦੀ ਸ਼ਾਨ, ਆਨ ਬਾਨ ਔਰ ਸ਼ਾਨ, ਜਿਨ੍ਹਾਂ ਨੂੰ ਭਾਰਤ ਰਤਨ ਦੇ ਨਾਲ ਨਵਾਜਿਆ ਗਿਆ, ਜਿਨ੍ਹਾਂ ਦੇ ਲਿਖੇ ਹੋਏ ਸੰਵਿਧਾਨ ਦੀ ਵਜ੍ਹਾ ਕਰਕੇ ਅੱਜ ਸਮੁੱਚੇ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਡੈਮੋਕ੍ਰੇਸੀ ਹੋਣ ਦਾ ਮਾਣ ਪ੍ਰਾਪਤ ਹੈ ਭਾਰਤ ਨੂੰ, ਉਹਨਾਂ ਬਾਰੇ ਅਪਸ਼ਬਦ ਬੋਲੇ। ਮੈਂ ਗੁਰਪਤਵੰਤ ਸਿੰਘ ਪੰਨੂ ਨੂੰ ਕਹਿਣਾ ਚਾਹੂੰਗਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਇਕੱਲੇ ਦਲਿਤ ਸਮਾਜ ਦੇ ਨਹੀਂ, ਪੂਰੇ ਦੇਸ਼ ਦਾ ਸਰਮਾਇਆ ਨੇ। ਸਭ ਧਰਮਾਂ ਦੀ ਆਨ ਬਾਨ ਤੇ ਸ਼ਾਨ ਨੇ ਉਹ, ਤੇ ਉਹਨਾਂ ਦੀ ਵਜ੍ਹਾ ਕਰਕੇ ਹੀ ਅੱਜ ਆਮ ਘਰਾਂ ਦੇ ਲੋਕਾਂ ਨੂੰ ਵੱਡੇ ਵੱਡੇ ਅਹੁਦਿਆਂ ਦੇ ਉੱਪਰ ਦੇਸ਼ ਦੀ ਸੇਵਾ ਕਰਨ ਦਾ ਮਾਣ ਹੈ ਜਿਹੜਾ ਉਹ ਉਹ ਮਿਲ ਰਿਹਾ ਹੈ। ਪਰ ਇਹ ਲੋਕ ਜਿਹਨੇ ਜਿਹੜੇ ਆਪ ਹਜ਼ਾਰਾਂ ਮੀਲ ਦੂਰ ਬੈਠੇ ਨੇ ਦੇਸ਼ ਔਰ ਪੰਜਾਬ ਦੀ ਧਰਤੀ ਤੋਂ, ਔਰ ਕਾਇਰਤਾ ਭਰੇ ਬਿਆਨ, ਅੱਗ ਲਾਊ ਬਿਆਨ, ਦੇਸ਼ ਤੋੜੂ ਬਿਆਨ, ਲੋਕਾਂ ਨੂੰ ਆਪਸ ਵਿੱਚ ਲੜਾਉਣ ਵਾਲੇ ਬਿਆਨ ਇਹ ਹਜ਼ਾਰਾਂ ਮੀਲ ਦੂਰ ਬੈਠ ਕੇ ਦਿੰਦੇ ਨੇ, ਜਿਨ੍ਹਾਂ ਨੂੰ ਆਪ ਜਿਹੜੇ ਸਿੱਖ ਭਾਈਆਂ ਦੇ ਲਈ ਜਸਟਿਸ ਦੀ ਗੱਲ ਕਰਦੇ ਜਿਹੜਾ ਪੰਨੂ, ਉਹਨੂੰ ਆਪ ਸਿੱਖ ਧਰਮ ਦੀਆਂ ਕਦਰਾਂ ਕੀਮਤਾਂ ਨਹੀਂ ਹੈਗੀਆਂ। ਸਿੱਖ ਧਰਮ ਉਹ ਦੁਨੀਆ ਦਾ ਮਹਾਨ ਧਰਮ ਹੈ ਜਿਹਨੇ ਜਿਸ ਦੇ ਵਿੱਚ ਗੁਰੂ ਸਾਹਿਬਾਨ ਨੇ ਸਾਰੇ ਧਰਮਾਂ, ਮਜ਼ਹਬਾਂ, ਫਿਰਕਿਆਂ, ਜਾਤਾਂ, ਪਾਤਾਂ, ਲਕੀਰਾਂ ਨੂੰ ਮਿਟਾ ਕੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ। ਸੋ ਉਸ ਧਰਮ ਦੇ, ਉਸ ਪਵਿੱਤਰ ਧਰਮ ਦੀ ਦੇ ਨਾਮ ਲੈ ਕੇ ਉਹਦੀ ਆੜ ਦੇ ਵਿੱਚ ਹਰ ਫਿਰਕੇ ਦੇ ਵਿੱਚ, ਸਮਾਜ ਦੇ ਵਿੱਚ ਵੰਡੀਆਂ ਪਾਉਣ ਵਾਲਾ ਕੰਮ ਹੈ ਜਿਹੜਾ ਇਹ ਗੁਰਪਤਵੰਤ ਸਿੰਘ ਪੰਨੂ ਕਰ ਰਿਹਾ ਹੈ। ਮੈਂ ਅੱਜ ਆਮ ਆਦਮੀ ਪਾਰਟੀ ਵੱਲੋਂ, ਸਮੁੱਚੇ ਪੰਜਾਬ ਵੱਲੋਂ, ਪੰਜਾਬ ਦੇ ਤਿੰਨ ਕਰੋੜ ਵਾਸੀਆਂ ਵੱਲੋਂ ਮੈਂ ਉਹਨੂੰ ਚੈਲੰਜ ਕਰਦੇ ਹਾਂ, ਆਮ ਆਦਮੀ ਪਾਰਟੀ ਚੈਲੰਜ ਕਰਦੀ ਹੈ ਕਿ ਤੁਸੀਂ ਜਿੱਥੇ ਇਹ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਇਸ ਧਰਤੀ ਨੂੰ ਜੋ ਲੰਬਾ ਸਮਾਂ ਅੱਤਵਾਦ ਦੇ ਦੇ ਸਮੇਂ ਦੇ ਵਿੱਚ, ਦੌਰ ਦੇ ਵਿੱਚ ਵੀ ਗੁਜ਼ਰਿਆ, ਉਸ ਸਮੇਂ ਵੀ ਹਿੰਦੂ, ਸਿੱਖਾਂ, ਮੁਸਲਮਾਨਾਂ, ਦਲਿਤਾਂ ਦੇ ਵਿੱਚ ਇੱਕ ਨਹੁੰ ਜਿੰਨਾ ਵੀ ਫਰਕ ਹੈ ਜਿਹੜਾ ਪੰਜਾਬ ਦੀ ਧਰਤੀ ਦੇ ਉੱਪਰ ਫਰਕ ਨਹੀਂ ਪਿਆ ਹੈਗਾ। ਇੱਥੇ ਸਭ ਕੁਝ ਸਭ ਕੁਝ ਉਪਜਿਆ ਜਾਂਦਾ ਹੈ, ਨਫ਼ਰਤ ਦੇ ਬੀਜ ਨੇ ਜਿਹੜੇ ਉਹ ਨਹੀਂ ਉਪਜਦੇ ਹੈਗੇ। ਸੋ ਮੈਂ ਗੁਰਪਤਵੰਤ ਸਿੰਘ ਪੰਨੂ ਨੂੰ ਮੈਂ ਚੈਲੰਜ ਕਰੂੰਗਾ ਕਿ ਤੁਸੀਂ ਕਿਹਾ ਕਿ ਚੌਦਾਂ ਤਾਰੀਖ ਨੂੰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਨੇ ਜਿਹੜੇ ਉਹ ਢਹਿ ਢੇਰੀ ਕਰ ਦਿਓ, ਉਹਨਾਂ ਨੂੰ ਨੇਸਤਨਾਬੂਦ ਕਰ ਦਿਓ। ਮੈਂ ਤੈਨੂੰ ਚੈਲੰਜ ਕਰਦਾ ਕਿ ਜੇ ਤੇਰੇ ਵਿੱਚ ਹਿੰਮਤ ਹੈ, ਤੂੰ ਆਪ ਚੌਦਾਂ ਤਾਰੀਖ ਨੂੰ ਆ ਇੱਥੇ। ਕੱਲੇ ਇੱਕ ਨਹੀਂ, ਸਮੁੱਚੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਬਾਬਾ ਸਾਹਿਬ ਅੰਬੇਦਕਰ ਦੇ ਬੁੱਤ ਲੱਗੇ ਹੋਏ ਨੇ, ਉਹਨੂੰ ਆਮ ਆਦਮੀ ਪਾਰਟੀ ਦੇ ਵਰਕਰ, ਸਾਡੇ ਦਲਿਤ ਭਾਈਚਾਰੇ ਦੇ ਸਾਥੀ, ਸਾਡੇ ਉਹ ਵਰਕਰ ਵਲੰਟੀਅਰ ਜਿਨ੍ਹਾਂ ਨੂੰ ਮਾਣ ਬਖਸ਼ਿਆ ਗਿਆ, ਤੇ ਉਹ ਲੋਕ ਨੇ ਜਿਹੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਝੰਡੇ ਤੇ ਡੰਡੇ ਲੈ ਕੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀਆਂ ਦੇ ਬੁੱਤ ਦੀ ਰੱਖਿਆ ਕਰਨਗੇ, ਰਖਵਾਲੀ ਕਰਨਗੇ ਤੇ ਉੱਥੇ ਉਹਨਾਂ ਦੀ ਪੂਜਾ ਕਰਨਗੇ। ਸੋ ਜੇ ਤੇਰੇ ਵਿੱਚ ਆਪ ਦੇ ਵਿੱਚ ਹਿੰਮਤ ਹੈ, ਤੂੰ ਆਪ ਆ ਤੇ ਫੇਰ ਉੱਥੇ ਦੇਖਦੇ ਆ ਭੱਜਦੇ ਨੂੰ ਵਾਹਣ ਇੱਕੋ ਜਿੱਕਾ, ਫੇਰ ਦੇਖਦੇ ਆ ਕਿ ਨਿੱਤ ਨੂੰ ਵੜੇਵੇਂ ਖਾਣੀ। ਔਰ ਜਿਹੋ ਜਿਹੀਆਂ ਗੱਲਾਂ ਤੁਸੀਂ ਉੱਥੇ ਬੈਠ ਕੇ, ਇੰਨੀ ਹਜ਼ਾਰਾਂ ਮੀਲ ਦੂਰ ਬੈਠ ਕੇ ਤੁਸੀਂ ਵੰਡੀਆਂ ਪਾਉਣ ਦੀ, ਨਫ਼ਰਤ ਪਾਉਣ ਦੀਆਂ ਗੱਲਾਂ ਕਰਦੇ ਹੋ, ਮੂੰਹ ਤੋੜਵਾਂ ਜਵਾਬ ਹੈ ਜਿਹੜਾ ਉਹ ਇਹੋ ਜਿਹੀਆਂ ਘਟੀਆ ਸੋਚ ਵਾਲੇ ਵਿਅਕਤੀ ਨੂੰ ਚੌਦਾਂ ਤਰੀਕ ਨੂੰ ਆਮ ਆਦਮੀ ਪਾਰਟੀ ਦੇ ਲੋਕ ਨੇ ਜਿਹੜੇ ਸਾਡੇ ਐਸਸੀ ਵਿੰਗ ਦੇ ਜਿਹੜੇ ਵਰਕਰ ਵਲੰਟੀਅਰ ਨੇ, ਉਹ ਦੇਣਗੇ।